ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਦੇਸ ਰਾਜ ਵਾ।
ਤੇ ਕੀ ਨਾਮ ਮੁੰਡੇ ਦਾ?
ਪਿੰਡ ਇਹਦਾ ਸ਼ੀਲਾ ਕਹਿੰਦੇ ਆ, ਇਹਦਾ ਨਾਮ ਇਹਦਾ ਹੋਰ ਆ, ਭਲਾ ਦਾ ਨਾਮ ਇਹਦਾ ਚੇਤਾ ਨਹੀਂ ਗਾ।
ਕਿੰਨੀ ਉਮਰ?
ਸ਼ੀਲਾ ਕਹਿੰਦੇ ਆ।
ਕਿੰਨੀ ਉਮਰ ਸੀ?
ਉਮਰ ਹੈਗੀ ਆ ਬੱਤੀ ਸਾਲ ਦੀ ਹੋਣੀ ਆ।
ਕਿਸ ਸਾਲ ਦੀ? ਘਰ ਦੇ ਵਿੱਚ ਹੋਰ ਕੌਣ ਕੌਣ?
ਘਰ 'ਚ ਹੋਰ ਤਾਂ ਕੋਈ ਨਹੀਂ, ਆਪੇ ਸੀ ਦੋ ਮੀਆਂ ਬੀਬੀ ਸੀ।
ਅੱਛਾ।
ਘਰੋਂ ਦੇ ਬਾਹਰ ਗਈ ਦਬੀ, ਹੁਣ ਵੀਹ ਦਿਨ ਹੋਏ ਆ। ਤੇ ਹੁਣ ਕੰਮ ਕੋਈ ਇੱਦਾਂ ਟੁੱਟੇ ਟੱਟਿਆਂ ਦਾ ਕੰਮ ਕਰਦਾ ਸੀ।
ਹਾਂਜੀ।
ਘਰ ਨਿਆਣੇ ਕੋਈ ਇਹੀ ਸੀ।
ਹਾਂਜੀ।
ਇਹ ਵੀ ਹੈ ਨਹੀਂ, ਮਾਂ ਵੀ ਹੈ ਨਹੀਂ।
ਅੱਛਾ, ਮਾਂ ਬਾਪ ਦੋਨੋਂ ਹੈ ਨਹੀਂ?
ਦੋਨੇ ਹੈ ਨਹੀਂ।
ਅੱਛਾ ਅੱਛਾ ਅੱਛਾ। ਤੇ ਕਾਹਦਾ ਕੰਮ ਕਰਦੇ ਸੀ?
ਟੂਟੀਆਂ ਟਾਟੀਆਂ ਦਾ ਕਰਦਾ ਸੀ।
ਪਲੰਬਰ ਦਾ ਕੰਮ ਕਰਦੇ ਸੀ। ਅੱਜ ਵੀ ਕੰਮ ਹੀ ਕਰ ਰਹੇ ਸੀ?
ਅੱਜ ਵੀ ਕੰਮ ਹੀ ਕਰ ਰਹੇ ਸੀ, ਸਾਨੂੰ ਤਾਂ ਪਤਾ ਨਹੀਂ ਵੀ ਇਸ ਗੱਲ ਦਾ, ਇਹ ਤਾਂ ਹੁਣ ਸ਼ਾਮੀ ਪਤਾ ਲੱਗਾ।
ਕੰਮ ਕੰਮ ਕਰਦੇ ਸੀ ਨਾ? ਕੰਮ ਕਰਦੇ ਕਰਦੇ ਡੈਥ ਹੋ ਗਈ।
ਕੰਮ ਕਰਦੇ ਡੈਥ ਹੋਈ ਆ, ਕਿੱਦਾਂ ਹੋਈ ਆ, ਸਾਨੂੰ ਪਤਾ ਸਾਨੂੰ ਪਤਾ ਘਰ ਦਾ ਨਹੀਂ ਪਤਾ ਲੱਗੂਗਾ ਘਰ ਵਾਲਿਆਂ ਨੂੰ।
ਓਕੇ ਓਕੇ
ਕੀ ਕੀ ਹਿਸਾਬ ਨਾਲ ਇੱਥੇ ਇੱਥੇ ਹੋਈ ਆ, ਟੈਂਕੀ 'ਤੇ ਹੋਈ ਆ।
ਸਰ, ਕਿੱਦਾਂ ਇਹ ਹਾਦਸਾ ਵਾਪਰਿਆ ਜੀ?
ਸਰ, ਇਹ, ਅ, ਇੱਥੇ ਕਸ਼ਮੀਰੀ ਲਾਲ ਮੁੰਡਾ ਸੀਗਾ ਮੋਰੋਂ ਤੋਂ, ਕੁਨਾਲ ਕੁਮਾਰ ਦੇ ਘਰ ਪਾਣੀ ਵਾਲੀ ਟੈਂਕੀ ਸਾਫ਼ ਕਰਨ ਆਇਆ ਸੀ।
ਜੀ।
ਤੇ ਕੁਨਾਲ ਕਿਤੇ ਬਾਜ਼ਾਰ ਚਲ ਗਿਆ ਕੋਈ ਸਮਾਨ ਖਰੀਦਣ।
ਜੀ।
ਇਹ ਪ- ਇਕੱਲਾ ਹੀ ਸੀ, ਪਾਣੀ ਵਾਲੀ ਟੈਂਕੀ ਪਾਣੀ ਵਿੱਚੋਂ ਕੱਢਿਆ ਸੀ ਤੇ ਸਾਫ਼ ਕਰ ਰਿਹਾ ਸੀਗਾ।
ਜੀ।
ਉਹ ਅਚਨ ਅਚਾਨਕ ਜ਼ਿਆਦਾ ਉਹਦੀ ਉਹ ਮੰਨ ਲਓ ਗਿਆ ਉੱਤੇ ਪਾਣੀ ਅ, ਟੈਂਕੀ ਦੇ ਵਿੱਚ ਸਾਹ ਨਾ ਮਿਲਣ ਕਰਕੇ, ਸਾਹ ਘੁੱਟ ਹੋਣ ਕਰਕੇ ਮੌਤ ਹੋਈ ਹੈ। ਬਾਕੀ ਸਾਰੇ ਮੌਤ ਦਾ ਕਾਰਨ ਤਾਂ ਇਹਦੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਬਸ ਸਾਹਮਣੇ ਆਏਗਾ।